ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਅੰਮ੍ਰਿਤਸਰ ਦੇ ਵਿੱਚ ਪ੍ਰਵਾਸੀਆਂ ਨੇ ਦੋ ਸਿੱਖ ਭਰਾਵਾਂ ਦੀ ਕੀਤੀ ਕੁੱਟਮਾਰ, ਨੌਜਵਾਨਾਂ ਦੀਆਂ ਦਸਤਾਰਾਂ ਤੱਕ ਦੀ ਕੀਤੀ ਬੇਅਦਬੀ, ਨੌਜਵਾਨਾਂ ਦੀ ਐਕਟਿਵਾ ਦੀ ਵੀ ਕੀਤੀ ਭੰਨਤੋੜ। ਭੱਜਣ ਮੌਕੇ ਨੌਜਵਾਨ ਦੀ ਦਸਤਾਰ ਵੀ ਨਾਲ ਲੈ ਗਏ ਹਮਲਾਵਰ ਪ੍ਰਵਾਸੀ। ਪੀੜਤ ਨੌਜਵਾਨਾਂ ਨੇ ਸਖਤ ਕਾਰਵਾਈ ਦੀ ਕੀਤੀ ਮੰਗ। ਮੌਕੇ ਤੇ ਜਾਂਚ ਪੜਤਾਲ ਕਰਨ ਦੇ ਲਈ ਪਹੁੰਚੇ ਪੁਲਿਸ ਮੁਲਾਜ਼ਮ। ਪੰਜਾਬੀਆਂ ਦੇ ਲਈ ਇੱਕ ਵਾਰ ਫਿਰ ਤੋਂ ਵੱਜੀ ਖਤਰੇ ਦੀ ਘੰਟੀ। ਚੰਡੀਗੜ੍ਹ ਦੀ ਸੁਖਨਾ ਲੇਕ ਦੇ ਵਿੱਚ ਵਧਿਆ ਪਾਣੀ ਦਾ ਪੱਧਰ, ਅੱਜ ਮੁੜ ਤੋਂ ਖੋਲ੍ਹਿਆ ਗਿਆ ਫਲੱਡ ਗੇਟ। 4 ਇੰਚ ਤੱਕ ਖੋਲ੍ਹਿਆ ਗਿਆ ਫਲੱਡ ਗੇਟ। ਪਹਾੜਾਂ ਦੇ ਵਿੱਚ ਪੈ ਰਹੇ ਲਗਾਤਾਰ ਭਾਰੀ ਮੀਂਹ ਦੇ ਨਾਲ ਵਧ ਰਿਹਾ ਪਾਣੀ ਦਾ ਲੈਵਲ। ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਹੋਏ ਬੰਬ ਧਮਾਕੇ ਮਾਮਲੇ ਦੇ ਵਿੱਚ ਮੁਲਜ਼ਮ ਗੁਰਪ੍ਰੀਤ ਸਿੰਘ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮ ਵੀਡੀਓ ਦੇਖ ਕੇ ਬਣਾ ਰਿਹਾ ਸੀ ਬੰਬ। ਜਾਂਚ ਦੌਰਾਨ ਪੁਲਿਸ ਨੂੰ ਕਈ ਸ਼ੱਕੀ ਵਸਤੂਆਂ ਹੋਈਆਂ ਬਰਾਮਦ। ਭਲਕੇ ਮੁਲਜ਼ਮ ਨੂੰ ਅਦਾਲਤ ਦੇ ਵਿੱਚ ਕੀਤਾ ਜਾਵੇਗਾ ਪੇਸ਼। ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਵਿਰੁੱਧ ਦੂਜਾ ਸਪਲੀਮੈਂਟਰੀ ਚਲਾਨ ਕੀਤਾ ਗਿਆ ਪੇਸ਼। ਵਿਜੀਲੈਂਸ ਨੇ ਫਾਈਨਲ ਚਲਾਨ ਲਈ ਅਦਾਲਤ ਤੋਂ ਮੰਗਿਆ ਸਮਾਂ। ਬਠਿੰਡਾ ਪੁਲਿਸ ਡਰੱਗਜ਼ ਮਾਮਲੇ ਦੇ ਵਿੱਚ ਪਹਿਲਾਂ ਹੀ ਪੇਸ਼ ਕਰ ਚੁੱਕੀ ਹੈ ਚਲਾਨ। ਚੋਣ ਕਮਿਸ਼ਨ ਦੇ ਵੱਲੋਂ ਈਵੀਐਮ ਦੇ ਵਿੱਚ ਕੀਤਾ ਗਿਆ ਵੱਡਾ ਬਦਲਾਅ। ਈਵੀਐਮ ਤੇ ਨਜ਼ਰ ਆਵੇਗੀ ਉਮੀਦਵਾਰਾਂ ਦੀ ਰੰਗਦਾਰ ਤਸਵੀਰ ਅਤੇ ਨਾਂ। ਨਵਾਂ ਬਦਲਾਅ ਬਿਹਾਰ ਚੋਣਾਂ ਦੇ ਵਿੱਚ ਹੋ ਸਕਦਾ ਲਾਗੂ। ਚੋਣ ਕਮਿਸ਼ਨ ਦੇ ਵੱਲੋਂ ਦਿਸ਼ਾ ਨਿਰਦੇਸ਼ ਕੀਤੇ ਗਏ ਜਾਰੀ। ਆਨੰਦ ਮੈਰਿਜ ਐਕਟ ਤੇ ਸੁਪਰੀਮ ਕੋਰਟ ਨੇ ਸੁਣਾਇਆ ਵੱਡਾ ਫੈਸਲਾ। ਐਕਟ ਤਹਿਤ ਨਿਯਮ ਬਣਾਉਣ ਦੇ ਦਿੱਤੇ ਨਿਰਦੇਸ਼। 17 ਸੂਬਿਆਂ ਅਤੇ 7 ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਦਿੱਤੇ ਹੁਕਮ। ਸਿੱਖਾਂ ਦੇ ਵਿਆਹ ਰਜਿਸਟਰ ਕਰਨ ਲਈ ਸ਼ੁਰੂ ਹੋਵੇ ਪ੍ਰਕਿਰਿਆ। 4 ਮਹੀਨੇ ਅੰਦਰ ਆਨੰਦ ਮੈਰਿਜ ਐਕਟ ਤਹਿਤ ਬਣਾਏ ਜਾਣ ਨਿਯਮ। ਸੰਦੀਪ ਸਿੰਘ ਸਨੀ ਮਾਮਲੇ ਦੇ ਵਿੱਚ ਵੱਡੀ ਅਪਡੇਟ। ਪਟਿਆਲਾ ਪੁਲਿਸ ਨੇ ਦਰਜ ਕੀਤੀ ਐਫਆਈਆਰ ਦੇ ਵਿੱਚ ਕੀਤੀ ਸੋਧ। 232 ਨੰਬਰ ਐਫਆਈਆਰ ਦੇ ਵਿੱਚ 109 ਦੇ ਨਾਲ ਹੁਣ 103 ਦਾ ਵੀ ਕੀਤਾ ਗਿਆ ਵਾਧਾ। ਪਹਿਲਾਂ ਇਰਾਦਾ ਕਤਲ ਸੀ, ਹੁਣ 103 ਦਾ ਕਤਲ ਦੇ ਮਾਮਲੇ ਦੇ ਵਿੱਚ ਵੀ ਨਾਮ ਕੀਤਾ ਗਿਆ ਦਰਜ। ਬੀਤੇ ਦਿਨ ਜ਼ਖਮੀ ਸਾਬਕਾ ਪੁਲਿਸ ਅਧਿਕਾਰੀ ਸੂਬਾ ਸਿੰਘ ਮੌਤ ਤੋਂ ਬਾਅਦ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਵੋਟ ਚੋਰੀ ਦੇ ਮਾਮਲੇ ਦੇ ਵਿੱਚ ਰਾਹੁਲ ਗਾਂਧੀ ਦੇ ਨਿਸ਼ਾਨੇ ਦੇ ਉੱਪਰ ਹੁਣ ਮੁੱਖ ਚੋਣ ਕਮਿਸ਼ਨਰ। ਕਿਹਾ, ਭਾਰਤ ਦੇ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਉਹਨਾਂ ਲੋਕਾਂ ਦਾ ਬਚਾਅ ਕਰ ਰਹੇ ਨੇ ਜਿਨ੍ਹਾਂ ਨੇ ਭਾਰਤੀ ਲੋਕਤੰਤਰ ਨੂੰ ਤਬਾਹ ਕੀਤਾ। ਚੋਣ ਪ੍ਰਕਿਰਿਆ ਹਾਈਜੈਕ ਕਰਕੇ ਵੋਟਾਂ ਚੋਰੀ ਕਰਨ ਨੂੰ ਬਚਾਇਆ ਜਾ ਰਿਹਾ ਹੈ। ਰਾਹੁਲ ਗਾਂਧੀ ਦੇ ਇਲਜ਼ਾਮਾਂ ਦੇ ਉੱਪਰ ਇਲੈਕਸ਼ਨ ਕਮਿਸ਼ਨ ਦਾ ਪਲਟਵਾਰ। ਕਿਹਾ, ਰਾਹੁਲ ਗਾਂਧੀ ਦੇ ਇਲਜ਼ਾਮ ਗਲਤ ਅਤੇ ਬੇਬੁਨਿਆਦ। ਬਿਨਾਂ ਪੱਖ ਸੁਣੇ ਵੋਟ ਨਹੀਂ ਕੱਟੀ ਜਾਂਦੀ। ਵੋਟ ਨੂੰ ਕੋਈ ਆਮ ਸ਼ਖਸ ਆਨਲਾਈਨ ਨਹੀਂ ਹਟਾ ਸਕਦਾ। ਐਮਪੀ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਨੇ ਮਿਸ਼ਨ ਚੜ੍ਹਦੀ ਕਲਾ ਲਈ 1 ਕਰੋੜ ਰੁਪਏ ਦੇਣ ਦਾ ਕੀਤਾ ਐਲਾਨ। ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਅਗਲੇ 3 ਮਹੀਨਿਆਂ ਲਈ ਦੇਣਗੇ 10 ਜੇਸੀਬੀ ਮਸ਼ੀਨਾਂ, 50 ਟਰੈਕਟਰ, 200 ਫੌਗਿੰਗ ਮਸ਼ੀਨਾਂ। ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਕਿੱਟਾਂ ਵੰਡਣ ਲਈ ਅਜਨਾਲਾ ਵਿੱਚ ਸਥਾਪਿਤ ਕੀਤਾ ਗਿਆ ਮੈਗਾ ਵੇਅਰ ਹਾਊਸ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।